ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਰਾਮਦਾਸੀ ਹੋਈ ਸਹਾਇ ਅਰਜਨ ਹਰ ਗੋਬਿੰਦ ਨੂੰ ਸਿਮਰਾਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਇੰਨਾ ਲੰਮਾ ਨਾ ਫੜਦਾ।
ਇਹਨਾਂ ਦੇ ਚਰਨ ਕਮਲਾਂ ਦਾ ਧਿਆਨ ਕਰਕੇ ਅਰਦਾਸ ਬੇਨਤੀ ਜੋਦੜੀ ਹੈ ਦਾਤਾ ਜੀ, ਆਪ ਜੀ ਦਾ ਫਰਮਾਨ ਹੈ, ਜੇਹਾ ਚੀਰੀ ਲਿਖਿਆ ਤਿਹੀ ਹੁਕਮ ਕਮਾਹੀ, ਘੱਲੀ ਆਵੇ ਨਾਨਕਾ ਸੱਦੇ ਉਠੀ ਜਾਏ ਦੇ ਮਹਾਂਵਾਕ ਅਨੁਸਾਰ ਦਰ ਘਰ ਦੇ ਪ੍ਰੀਤਵਾਨ ਭਾਈ ਜੁਗਰਾਜ ਸਿੰਘ ਜੀ ਸੰਸਾਰਕ ਯਾਤਰਾ ਕਰਦੇ ਹੋਏ ਪਰਲੋਕ ਗਮਨ ਕਰ ਗਏ ਹਨ। ਦਾਤਾ ਜੀ, ਤਿੰਨਾਂ ਦੀ ਮ੍ਰਿਤਕ ਦੇਹ ਵਾਸਤੇ ਚਿਖਾ ਤਿਆਰ ਕੀਤੀ ਗਈ ਹੈ। ਕਿਰਪਾ ਕਰਨੀ, ਦਇਆ ਕਰਨੀ ਸੱਚੇ ਪਾਤਸ਼ਾਹ ਜੀ, ਆਵਾਗਮਨ ਦੇ ਚੱਕਰਾਂ ਤੋਂ ਬਚਾ ਕੇ ਬਚਾ ਕਰਕੇ ਸਦੀਵੀ ਆਪਣੇ ਚਰਨ।
ਪਹੁੰਚੀ ਆ ਘਰ, ਕੀ ਕਹਿਣਾ?
ਸਰ, ਸਮੁੰਦਰੀ ਸਾਹਿਬ ਦਾ ਕੋਟਨ ਕੋਟ ਧੰਨਵਾਦ ਹੈ ਜੀ। ਉਹਨਾਂ ਦੇ ਉਪਰਾਲੇ ਸਦਕਾ, ਉਹਨਾਂ ਦੀ ਮਿਹਨਤ ਸਦਕਾ ਸਾਡਾ ਭਰਾ ਸਾਡੇ ਕੋਲ ਆਇਆ ਜੀ। ਜੇ ਉਹ ਸਾਡਾ ਸਾਥ ਨਾ ਦਿੰਦੇ ਤੇ ਸਾਡਾ ਵੀਰ ਸ਼ਾਇਦ ਸਾਡੇ ਤੱਕ ਨਾ ਪਹੁੰਚਦਾ ਜੀ। ਇਹ ਸਮੁੰਦਰੀ ਸਾਹਿਬ ਦੀ ਦੇਣ ਆ ਜੀ, ਉਹਨਾਂ ਦੀ ਮਿਹਨਤ ਆ ਜੀ। ਉਹਨਾਂ ਸਾਡਾ ਗਰੀਬਾਂ ਦਾ ਪੱਲਾ ਫੜਿਆ ਜੀ ਤੇ ਉਹਨਾਂ ਦਾ ਕੋਟਨ ਕੋਟ ਧੰਨਵਾਦ ਆ ਜੀ। ਉਹਨਾਂ ਨੇ ਸਾਡੀ ਗਰੀਬਾਂ ਦੀ ਲਾਜ ਰੱਖੀ ਆ। ਹੁਣ ਸਾਡੇ ਪਰਿਵਾਰ ਨੂੰ ਸੰਤੁਸ਼ਟੀ ਹੋ ਜੂਗੀ ਕਿ ਉਹਨਾਂ ਦਾ ਜੋ ਵੀ ਉਹਨਾਂ ਦੀਆਂ ਆਤਮ ਰਸਮਾਂ ਨੇ, ਸਾਡੇ ਪਰਿਵਾਰ ਸਾਡੇ ਨਗਰ ਵਿੱਚ ਹੋ ਜਾਣਗੀਆਂ ਜੀ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ।
ਵੱਡੀ ਹੈਲਪ ਕੀਤੀ ਅੱਜ ਇਕੱਠੇ ਨਹੀਂ ਹੋਏ ਨਹੀਂ ਹੋਏ। ਹਾਂਜੀ ਸਰ, ਅੱਜ ਪਰਿਵਾਰ ਦੀ ਹੈਲਪ ਕੀਤੀ ਹੈ, ਤੁਹਾਡੀ ਹੈਲਪ ਸਦਕਾ ਬੋਡੀ ਪਹੁੰਚੀ ਹੈ ਇੱਥੇ ਅੱਜ, ਕੀ ਕਹਿਣਾ ਚਾਹੁੰਦੇ?
ਇਹ ਤੇ ਗੁਰੂ ਮਹਾਰਾਜ ਦੀ ਕਿਰਪਾ ਆ ਕਿ ਅਸੀਂ ਇਸ ਮੌਕੇ ਤੇ ਮਦਦ ਕਰ ਸਕੇ। ਲੇਕਿਨ ਅੱਜ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਡਾ ਯੂਥ ਜਿਹੜਾ ਬਾਹਰ ਜਾ ਰਿਹਾ ਆ ਔਰ ਉਹਨਾਂ ਦੇ ਮਾਪਿਆਂ ਨੂੰ ਪਰੇਸ਼ਾਨੀ ਹੋ ਰਹੀ ਇੱਥੇ। ਸਾਨੂੰ ਇਕੱਠੇ ਹੋ ਕੇ, ਜਿਹੜੀ ਮੈਂ ਬਾਰ-ਬਾਰ ਚੀਜ਼ ਕਹਿੰਦਾ ਆ ਕਿ ਜਿਹੜੀ ਵਿੱਦਿਆ ਆ, ਐਜੂਕੇਸ਼ਨ ਆ, ਸਾਨੂੰ ਇੱਥੇ ਲਿਆਉਣ ਦੀ ਲੋੜ ਆ। ਅੱਜ ਇਹ ਤੋਂ ਜ਼ਿਆਦਾ ਮੈਂ ਕੁਛ ਕਹਿਣਾ ਨਹੀਂ ਚਾਹੁੰਦਾ, ਲੇਕਿਨ ਬਾਹਰ ਦਾ ਜਿਹੜਾ ਸਾਡਾ ਭਾਈਚਾਰਾ, ਜਿਹੜੀ ਉਹਨਾਂ ਨੇ ਡਟ ਕੇ ਮਦਦ ਕੀਤੀ ਆ, ਇਹੋ ਜਿਹੇ ਬੱਚੇ, ਇਹਦਾ ਜਿਹੜਾ ਵੱਡਾ ਭਰਾ ਆ, ਉਹਦੀ ਅਸੀਂ ਮਦਦ ਕਰਾਂਗੇ ਤੇ ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋਵੇ ਤੇ ਜਿਹੜਾ ਇੰਨਾ ਵੱਡਾ ਲੋਨ ਆ ਉਹਨੂੰ ਵਾਪਸ ਕਰ ਸਕੇ ਤਾਂ ਆਪਣੇ ਮਾਪਿਆਂ ਦਾ ਧਿਆਨ ਰੱਖੇ।